ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ Ludhiana ਦੇ ਵਿੱਚ 28.5 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਅੱਜ ਦਾ minimum temperature 26 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.7 ਡਿਗਰੀ ਸੈਂਟੀਗ੍ਰੇਡ। 5 ਤਰੀਕ ਤੋਂ ਫਿਰ ਇੱਕ ਵਾਰੀ ਜਿਹੜੀ ਰੇਨਫਾਲ ਐਕਟੀਵਿਟੀ ਥੋੜ੍ਹੀ ਵੱਧ ਸਕਦੀ ਹੈ, ਮੌਨਸੂਨ ਐਕਟਿਵ ਹੋ ਸਕਦੀ ਹੈ ਔਰ 5 ਤੋਂ 7 ਤਰੀਕ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ। ਟੈਂਪਰੇਚਰ 30 ਡਿਗਰੀ ਦੇ ਅਰਾਊਂਡ ਜਾਂ 35 ਡਿਗਰੀ ਤੱਕ ਹੀ ਫਿਲਹਾਲ ਚੱਲ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ। ਔਰ ਇਸ ਵਾਰੀ 2025 ਦੇ ਵਿੱਚ ਜੂਨ ਮਹੀਨੇ ਦੇ ਵਿੱਚ 128.2 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸੋ ਅਸੀਂ ਸਮਝਦੇ ਹਾਂ ਕਿ ਕਿਉਂਕਿ ਜਿਹੜੀਆਂ ਖਰੀਫ ਕ੍ਰੌਪਸ ਨੂੰ ਪਾਣੀ ਦੀ ਬੜੀ ਲੋੜ ਹੁੰਦੀ ਹੈ, ਸਪੈਸ਼ਲੀ ਝੋਨੇ ਦੀ ਕ੍ਰੌਪ ਨੂੰ ਪਾਣੀ ਦੀ ਲੋੜ ਹੁੰਦੀ ਹੈ, ਥੋੜ੍ਹੀਆਂ ਹਿਊਮਸ ਵਾਲੀਆਂ ਕੰਡੀਸ਼ਨਸ ਬਣ ਜਾਂਦੀਆਂ ਨੇ, ਸਪੈਸ਼ਲੀ ਜਦੋਂ ਬਾਰਿਸ਼ ਹੋ ਕੇ ਹਟਦੀ ਹੈ।
ਪੰਜਾਬ ਦੇ ਉੱਤਰ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਤੇ ਕਿਸ ਤਰ੍ਹਾਂ ਦੀ ਕਿਸਾਨਾਂ ਦੀ ਖੇਤੀਬਾੜੀ ਰਹੇਗੀ ਤੇ ਕਿਸ ਤਰ੍ਹਾਂ ਦਾ ਮੌਨਸੂਨ ਦਾ ਵਰਤਾਵ ਰਹੇਗਾ, ਇਸ ਦੇ ਸੰਬੰਧੀ ਮੇਰੇ ਨਾਲ ਪਵਨੀਤ ਜੀ ਵੈਦਰ ਦੇ ਮੈਮ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿਸ ਤਰ੍ਹਾਂ ਦਾ ਉੱਤਰ ਭਾਰਤ ਦੇ ਵਿੱਚ ਕਲਾਈਮੇਟ ਰਹੇਗਾ?
ਜੀ, ਕਿਉਂਕਿ ਸਾਰਾ ਰੀਜਨ ਜਿਹੜਾ ਮੌਨਸੂਨ ਨਾਲ ਕਵਰ ਹੋ ਗਿਆ, ਤਾਂ ਕਰਕੇ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਵੀ ਰਿਕਾਰਡ ਕੀਤੀ ਗਈ। ਔਰ ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ Ludhiana ਦੇ ਵਿੱਚ 28.5 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 6.6 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ Ludhiana ਦੇ ਵਿੱਚ 34.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.4 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ minimum temperature 26 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਰਿਕਾਰਡ ਕੀਤੇ ਗਏ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ 5 ਤਰੀਕ ਤੋਂ ਫਿਰ ਇੱਕ ਵਾਰੀ ਜਿਹੜੀ ਰੇਨਫਾਲ ਐਕਟੀਵਿਟੀ ਥੋੜ੍ਹੀ ਵੱਧ ਸਕਦੀ ਹੈ, ਮੌਨਸੂਨ ਐਕਟਿਵ ਹੋ ਸਕਦੀ ਹੈ। ਤਾਂ 5 ਤੋਂ 7 ਤਰੀਕ ਦੇ ਵਿੱਚ ਜਿਹੜਾ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ।
ਕੋਈ ਖਰਾਬ ਮੌਸਮ ਹੋਣ ਦੇ ਚਾਂਸਸ ਹੋਣ, ਕੋਈ ਕੁਛ ਹੋਣ?
ਨਹੀਂ ਜੀ, ਇਸ ਤਰ੍ਹਾਂ ਦੀਆਂ ਕੋਈ ਕੰਡੀਸ਼ਨਸ ਨਹੀਂ ਹੈ। ਆਉਣ ਵਾਲੇ 2 ਦਿਨ, 3 ਔਰ 4 ਤਰੀਕ ਨੂੰ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਔਰ 5 ਤੋਂ 7 ਤਰੀਕ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ।
ਅੱਛਾ ਮੈਮ, ਜੇਕਰ ਗੱਲ ਕੀਤੀ ਜਾਵੇ 40 ਡਿਗਰੀ ਤੋਂ ਟੈਂਪਰੇਚਰ ਤਾਪਮਾਨ ਦੀ, ਤੇ ਉਸ ਦਾ ਕੋਈ ਮੌਨਸੂਨ ਦਾ ਇਰਾਦਾ ਹੋਵੇ?
ਜੀ, ਟੈਂਪਰੇਚਰ ਹੁਣ ਤਾਂ ਜਿਵੇਂ ਕੱਲ੍ਹ ਦਾ ਜਿਹੜਾ ਡੇ ਟਾਈਮ ਟੈਂਪਰੇਚਰ ਸੀ 28.5 ਡਿਗਰੀ ਸੈਂਟੀਗ੍ਰੇਡ ਸੀ ਔਰ ਅੱਜ ਦਾ ਮੈਕਸਿਮਮ ਟੈਂਪਰੇਚਰ 34.6 ਡਿਗਰੀ ਸੈਂਟੀਗ੍ਰੇਡ ਹੈ। ਸੋ ਟੈਂਪਰੇਚਰ 30 ਡਿਗਰੀ ਦੇ ਅਰਾਊਂਡ ਜਾਂ 35 ਡਿਗਰੀ ਤੱਕ ਹੀ ਫਿਲਹਾਲ ਚੱਲ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ।
ਅੱਛਾ ਮੈਮ, ਕਿਸਾਨਾਂ ਦੇ ਲਈ ਕਿੰਨਾ ਕੁ ਲਾਭਦਾਇਕ ਹੈ ਜਾਂ ਕਿੰਨਾ ਕੁ ਨੁਕਸਾਨਦਾਇਕ?
ਜੀ, ਕਿਉਂਕਿ ਜਿਹੜੀ ਮੌਨਸੂਨ ਦੀ ਆਮਦ ਟਾਈਮ ਤੋਂ ਪਹਿਲਾਂ ਇਸ ਵਾਰੀ ਹੋ ਗਈ ਔਰ ਜੂਨ ਮਹੀਨੇ ਦੇ ਵਿੱਚ ਬਾਰਿਸ਼ ਵੀ ਅੱਛੀ ਰਿਕਾਰਡ ਕੀਤੀ ਗਈ ਹੈ। ਜਿਵੇਂ ਕਿ Ludhiana ਦੀ ਜੂਨ ਦੀ ਨਾਰਮਲ ਬਾਰਿਸ਼ 82.8 ਮਿਲੀਮੀਟਰ ਹੈ ਔਰ ਇਸ ਵਾਰੀ 2025 ਦੇ ਵਿੱਚ ਜੂਨ ਮਹੀਨੇ ਦੇ ਵਿੱਚ 128.2 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਤੋਂ ਲਗਭਗ 45.4 ਮਿਲੀਮੀਟਰ ਉੱਪਰ ਹੈ। ਸੋ ਅੱਛੀ ਬਾਰਿਸ਼ ਜਿਹੜੀ ਰਿਕਾਰਡ ਕੀਤੀ ਗਈ ਹੈ ਔਰ ਜੇ ਅਸੀਂ IMD ਦੀ ਪ੍ਰੈਡਿਕਸ਼ਨ ਦੇਖੀਏ ਤਾਂ ਜੁਲਾਈ ਮਹੀਨੇ ਦੇ ਵਿੱਚ ਵੀ ਜਿਹੜੀ ਨਾਰਮਲ ਤੋਂ ਉੱਪਰ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਹੈ। ਸੋ ਅਸੀਂ ਸਮਝਦੇ ਹਾਂ ਕਿ ਕਿਉਂਕਿ ਜਿਹੜੀਆਂ ਖਰੀਫ ਕ੍ਰੌਪਸ ਨੂੰ ਪਾਣੀ ਦੀ ਬੜੀ ਲੋੜ ਹੁੰਦੀ ਹੈ, ਸਪੈਸ਼ਲੀ ਝੋਨੇ ਦੀ ਕ੍ਰੌਪ ਨੂੰ ਪਾਣੀ ਦੀ ਲੋੜ ਹੁੰਦੀ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀ ਇਹ ਬਾਰਿਸ਼ ਹੋ ਰਹੀ ਹੈ, ਇਹ ਕ੍ਰੌਪ ਵਾਸਤੇ ਬਿਲਕੁਲ ਲਾਹੇਵੰਦ ਸਿੱਧ ਹੋਣ ਵਾਲੀ ਹੈ, ਕਿਉਂਕਿ ਕ੍ਰੌਪ ਦੀ ਪਾਣੀ ਦੀ ਲੋੜ ਨੂੰ ਪੂਰਾ ਕਰ ਸਕਦੀ ਹੈ ਔਰ ਇਹਦੇ ਨਾਲ ਨਾਲ ਜਿਹੜਾ ਗਰਾਊਂਡ ਵਾਟਰ ਰਿਸੋਰਸਿਸ ਤੇ ਪ੍ਰੈਸ਼ਰ ਉਹਨੂੰ ਵੀ ਥੋੜ੍ਹਾ ਘੱਟ ਕਰਨ ਦੇ ਵਿੱਚ ਇਹ ਮਦਦ ਕਰ ਸਕਦੀ ਹੈ।
ਇਨਸਾਨ ਦੇ ਲਈ ਕਿਸ ਤਰ੍ਹਾਂ ਰਹੇਗਾ ਕੁਛ ਸਮੇਂ, ਜਿਹੜਾ ਆਉਣ ਵਾਲਾ ਸਮਾਂ ਹੈ ਮੌਨਸੂਨ?
ਜੀ, ਨੀਅਰ ਨਾਰਮਲ ਕੰਡੀਸ਼ਨਸ ਨੇ, ਸੋ ਸਾਰਿਆਂ ਲਈ ਫੇਵਰੇਬਲ ਰਹਿਣ ਵਾਲੀਆਂ ਨੇ, ਪਰ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਜਦੋਂ ਇੱਕ ਵਾਰੀ ਮੌਨਸੂਨ ਸੀਜ਼ਨ ਸਟਾਰਟ ਹੋ ਜਾਂਦਾ ਤਾਂ ਜਿਹੜਾ ਮੋਇਸਚਰ ਹਵਾ ਦੇ ਵਿੱਚ ਜ਼ਿਆਦਾ ਹੋ ਜਾਂਦਾ, ਥੋੜ੍ਹੀਆਂ ਹਿਊਮਸ ਵਾਲੀਆਂ ਕੰਡੀਸ਼ਨਸ ਬਣ ਜਾਂਦੀਆਂ ਨੇ, ਸਪੈਸ਼ਲੀ ਜਦੋਂ ਬਾਰਿਸ਼ ਹੋ ਕੇ ਹਟਦੀ ਹੈ। ਸੋ ਉਸ ਤਰ੍ਹਾਂ ਦੀਆਂ ਕੰਡੀਸ਼ਨਸ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਫੇਸ ਕਰਨੀਆਂ ਪੈ ਸਕਦੀਆਂ ਨੇ। ਸੋ ਉਹਨਾਂ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਹੈ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਜਿਹੜਾ ਲਿਕੁਇਡਸ ਸਾਰਿਆਂ ਨੂੰ ਵੱਧ ਤੋਂ ਵੱਧ ਲੈਂਦੇ ਰਹਿਣਾ ਚਾਹੀਦਾ ਹੈ।
ਸੋ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਮੌਨਸੂਨ ਜਿਹੜਾ ਕੀ ਹੈ ਠੀਕ ਰਹੇਗਾ ਤੇ ਕੁਛ ਹੀ 5 ਜੂਨ ਤੋਂ ਬਾਅਦ ਜਿਹੜਾ ਕੀ ਹੈ ਬਰਸਾਤ ਦੀ ਅਨੁਮਾਨ ਲਿਖੇ ਗਏ ਨੇ। ਜੁੜੇ Ludhiana Live ਦੇ ਨਾਲ ਸੰਜਨਾ ਜੁੰਬਰ ਰਿਪੋਰਟ। ਧੰਨਵਾਦ।